ਕਹਿੰਦਾ ਭਰਾਵਾਂ ਵਿੱਚ ਫਿੱਕ ਨਾ ਪਵਾਈ ਮੇਰੇ ਮਾਲਕਾ, ਬੈਰੀ ਭਾਵੇਂ ਨਿੱਤ ਨਵਾਂ ਟੱਕਰੇ। ਚੱਕੀ ਹੋ ਕਹਿ ਦਿੰਦੇ ਆਪਾਂ ਇਹਨੂੰ। ਇਹ ਉਹ ਵਾਲੀ ਚੱਕੀ ਨਹੀਂ ਜਿਹੜੀ ਆਟਾ ਪੀਹਣ ਵਾਲੀ ਹੁੰਦੀ ਹੈ, ਇਹ ਚੱਕੀ ਦੂਜੀ ਹੈ ਜਿਹੜੀ ਕਣਕ ਦੇ ਕਣਕ ਮਤਲਬ ਜਿਹੜੀ ਆਪਾਂ ਤੂੜੀ ਵਾਲੀ ਮਸ਼ੀਨ ਚ ਨੂੰ ਨਿਕਲਦੀ ਹੈ, ਉਹਦੇ ਵਿੱਚ ਮਿੱਟੀ ਦੀਆਂ ਡਲੀਆਂ ਹੁੰਦੀਆਂ ਨੇ ਖਾਸ ਕਰਕੇ ਬਹੁਤ। ਤਾਂ ਮਤਲਬ ਇਹਨੇ ਅਲੱਗ ਕਰਨੀ ਆ, ਉਹ ਮਿੱਟੀ ਅਲੱਗ ਛਾਣ ਦੇਣੀ ਹੈ ਤੇ ਕਣਕ ਹੈ ਜਿਹੜੀ ਅਲੱਗ ਕੱਢ ਦੇਣੀ ਹੈ। ਗੋਗੀ ਗੇਰ ਕਿਹੜਾ ਲਾਈ ਫਿਰਦਾ ਅੱਜ?
ਉੱਪਰ ਨੂੰ ਘੁੰਮ ਗਿਆ।
ਲੈ ਦੂਆ ਵੀ ਆ ਗਿਆ ਇੱਥੇ ਉਹ। ਆਹ ਟਰੈਕਟਰ ਕੱਢ ਲੈਣਾ ਕੱਲ ਨੂੰ, ਕੱਲ ਨੂੰ ਆਉਣਾ ਲੇਜ਼ਰ ਕਰਾ ਨਵਾਂ। ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਕੱਲ ਲਾਇਆ ਤਾਂ ਮੱਕੀ ਨੂੰ ਪਾਣੀ, ਐਨੇ ਚ ਪੱਤੇ ਖਿੜ ਦਿੰਦੇ ਆ। ਹੋਰ ਚਾਚਾ ਠੀਕ ਹੈ?
ਬਾ ਠੀਕ ਆ।
ਮਾਰਿਆ ਜ਼ੋਰ।
ਉਹ ਸਾਫ਼ ਕਰਦੀ ਤੌੜ ਕੱਲ ਤੇ ਡੇਰੇ ਇੱਥੇ ਹੀ ਲੱਗਣੇ ਆ ਫਿਰ।
ਹੂੰ ਉਹ ਚੱਲ ਰਹੀ ਹੈ ਤੂੜੀ ਵਾਲੀ ਮਸ਼ੀਨ ਆਪਣੀ ਉਧਰ। ਤੂੜੀ ਨਹੀਂ, ਤੂੜੀ ਦਾ ਕੰਮ ਨਹੀਂ ਮੁੱਕਣ ਦਾ ਨਾਂ ਲੈ ਲਿਆ।
ਹਾਂ,
ਆਜਾ ਚਾਹ ਚੂ ਪੀ ਲੈ, ਆਜਾ ਆਜਾ ਉਰੇ ਨੂੰ ਆਇਆ।
ਹੋਰ ਚਾਲੀ ਕਿੱਲੇ ਹੋ ਗਏ ਬੁੱਕ, ਚਾਲੀ ਕਿੱਲੇ ਹੋਰ ਹੋ ਗਏ ਬੁੱਕ।
ਹੂੰ ਤੇ ਚਾਲੀ ਇੰਨੀ ਤੂੜੀ ਰੱਖੂਗੇ ਕਿੱਥੇ ਮੇਰੇ ਯਾਰ, ਪਰਾਲੀ ਵੀ ਮੁੱਕ ਜਾਣੀ ਆਪਣੇ ਕੋਲ।
ਹੂੰ ਲੋਕਾਂ ਦਾ ਮੁੱਕ ਜਾਣੀ, ਆਪਣੇ ਪਾਣੀ ਮੁੱਕਣੀ।
ਤੂੜੀ ਐਤਕੀ ਨਹੀਂ ਹੋਣੀ।
ਹਾਂ, ਆਪਣੇ ਭਾਈ ਕੰਡਾ ਲਿਆਉਣਾ ਦੂਆ ਫੌਜੀ ਨੇ।
ਹਾਂ, ਹੱਥ ਧੋ ਜਾਂਦਾ ਉਹ ਪਿੱਛੇ ਪਾਣੀ ਚ ਧੋ ਲਾ ਤੂੰ।
ਬਾ ਕੁਛ ਨਹੀਂ ਹੁੰਦਾ, ਟੀਕੇ ਹੱਥ ਨੂੰ ਕਿਹਾ ਮਿੱਟੀ ਆਹੀ ਆ।
ਲੈ ਫੜਾ ਹਮੜ ਦੇ।
ਉਹ ਦੂਜਾ ਗੱਠਾ ਬਣਾ ਬਣਾ ਵੇਚ ਦੇਣੀ ਆ।
ਹੂੰ
ਇਹ ਚੌਥ ਜੇ ਗੱਠਾ ਹੈ।
ਉਹ ਦੂਏ ਲੋਟ ਭੁੰਗ ਵਾਲਿਆਂ ਨੂੰ ਚੁਕਾ ਦਾਂਗੇ ਫਿਰ।
ਹਾਂ, ਤੇ ਕਾ ਦੇਣੇ ਲੋਕਾਂ ਦੀ ਤਾਂ ਐ ਦੇ ਲੈ ਹਜੇ ਟਰੈਕਟਰ।
ਇੱਧਰ ਖੇਤ ਆ ਸਾਹਮਣੇ ਤੁਸੀਂ ਦੇਖ ਰਹੇ ਆ, ਇਹਦੇ ਚ ਕੱਲ ਲੇਜ਼ਰ ਲਾ ਗਿਆ ਮੈਂ ਚੰਗੀ ਜੰਗੀ ਪੱਧਰ ਤੇ ਚਾਚਾ, ਚੰਗੀ ਤਰ੍ਹਾਂ ਤਿੰਨ ਵਾਰ ਲੇਜ਼ਰ ਫੇਰਿਆ ਤੇ ਡਲੇ ਵੀ ਭੋਰ ਤੇ ਤਕਰੀਬਨ ਹੁਣ ਤਾਂ ਭੁੱਬਲ ਠੀਕ ਹੈ ਨਾ।
ਹੂੰ ਹੂੰ ਛੇ ਵਾਰੀ ਫਿਰ ਗਿਆ ਹੋਣਾ ਹੈ।
ਤਿੰਨ ਤਿੰਨ ਪਾੜਾਂ ਲਾਈਆਂ ਬਸ ਇਹਦੇ ਚ, ਦੋ ਵਾਰ ਮਤਲਬ ਜਿਵੇਂ ਹਲਾਂ ਦੀ ਪਾੜ ਹੁੰਦੀ ਤੇ ਤੀਹ ਵਾਰ ਆਪਾਂ ਉੱਪਰ ਉੱਪਰ ਨੂੰ ਘੁਮਾ ਦੇ।
ਹਾਂ ਠੀਕ ਆ।
ਤੇ ਐਂ ਦੱਸ ਵੀ ਠੀਕ ਬਣ ਗਿਆ ਤੇ ਖੇਤ ਵਧੀਆ ਬਣ ਗਿਆ, ਮੌਸਮ ਸਾਥ ਦੇਈ ਜਾਵੇ।
ਹਾਂ, ਵਧੀਆ ਬਣ ਗਿਆ।
ਹੁਣ ਥੋੜਾ ਜਿਹਾ ਰੱਬ ਗੜਬੜ ਜੀ ਕਰੀ ਜਾਂਦਾ।
ਹਾਂ ਬਸ
ਤੇਰਾ ਤਾਂ ਖਾਸ ਆ ਯਾਰ ਬੰਦਾ, ਤੇਰੇ ਸਿੱਧੇ ਲਿੰਕ ਹੈ, ਮੜ ਜਾ ਕਹਿ ਇਹਨੂੰ ਉੱਪਰ ਨੂੰ।
ਰੱਬ ਨਾਲ ਰੱਬ ਆਇਆ ਵੀ ਦੇਖਦਾ ਵੀ ਧੁੱਪ ਦਾ ਕੰਮ ਆ ਵੀ ਠੰਡਾ ਕਰ ਦਿੰਦਾ, ਫੇਰ ਚਲਾ ਦਿੰਦਾ।
ਹਾਂ,
ਤੂੜੀਆਂ ਦਾ ਤਕਰੀਬਨ ਨਿਬੜੇ ਗਿਆ, ਕੋਈ ਨਾ।
ਠੰਡਾ ਕਰ ਦੇਣਾ। ਉਹ ਚੱਲ ਰਹੀ ਹੈ ਮਸ਼ੀਨ ਉੱਧਰ
ਆਪਣੇ ਚੱਲਦੀ ਆ, ਉਧਰ ਨਹੀਂ ਗਿਆ ਆਪਣੇ ਪਾਰ ਚੱਲਦੀ।
ਪਾਰ ਨਹੀਂ, ਉੱਥੇ ਨਹੀਂ ਮੈਂ ਲੈ ਡੀਪਾ ਚਾਚਾ ਚਲਾ ਰਿਹਾ, ਮੈਂ ਉੱਥੇ ਨਹੀਂ ਗਿਆ। ਗੋਗੀ ਚਲਾ ਰਿਹਾ ਉਹ ਸਾਹਮਣੇ।
ਗੋਗੀ ਗੋਗੀ ਹਾਂ, ਉਰੇ ਬੈਠਾ ਤਾਂ ਗੋਗੀ ਮੋਟਰ ਪਰ ਆ ਕੇ।
ਹੂੰ
ਫੌਜੀ ਆ ਗਿਆ, ਫੌਜੀ ਕਹਿੰਦਾ ਚੱਲ ਤੂੰ ਟਰੈਕਟਰ ਚਲਾ ਵੀ ਆਹ ਤੌੜ ਜਾ ਸਾਫ਼ ਕਰ ਲੈਂਦਾ।
ਵੀ ਭਾਗਾ ਚਾਚਾ ਲੈਨੇ ਆ, ਤੋੜ ਜਾ ਸਾਫ ਕਰ ਲੈਂਦੇ। ਨਾ ਨਾ ਠੀਕ ਹੈ ਚਾਚਾ, ਆਹੀ ਲਹਾ ਹੁੰਦਾ ਆਪਾਂ ਨੂੰ।
ਹੂੰ ਪਾ ਲੈ ਪਾਣੀ ਪੀ ਲੈ।
ਫੋਨ ਸੁਣ ਰਿਹਾ ਨਾ ਕਿਸੇ ਦਾ ਗੋਗੀ।
ਕੌਣ? ਹਾਂ, ਅੱਜ ਅੱਜ ਤਾਂ ਉਹ ਆਇਆ ਲੱਗਿਆ ਮੈਂ
ਫਿਰ ਕੱਲ ਨੂੰ ਪਨੀਰੀ ਵੀ ਬੀਜਣੀ ਹੈ, ਸਵੇਰ ਤੇ ਬੀਜਣੀ ਹੈ ਪਨੀਰੀ ਆਪਾਂ ਨੇ।
ਨਾ। ਅੱਜ ਤਾਂ ਉਹ ਲੱਗਿਆ ਵਾ ਉਹਨੂੰ ਉਹ ਆ ਹੂੰ ਧਰਮਪ੍ਰੀਤ ਸੁਣ ਰਿਹਾ ਅੱਜ ਤਾਂ।
ਕਾਹਦਾ? ਅੱਛਾ ਧਨਪ੍ਰੀਤ ਸੁਣਦੇ। ਮੈਂ ਕੀ ਕਹਿੰਦਾ, ਕੱਲ ਤੇ ਤੇਰੀ ਡਿਊਟੀ ਆ ਜਾਣੀ ਪੱਕੀ ਤੇਰੀ ਤੂੜੀ ਵਾਲੀ ਮਸ਼ੀਨ ਤੇ ਇੱਕ ਤੇ।
ਕਿੱਥੇ? ਕੋਈ ਨਾ, ਕਿਉਂ ਇਹ?
ਜੇ ਤੈਂ ਨਾ ਚਲਾਉਣੀ ਹੋਈ ਫਿਰ ਡਿੰਪੇ ਚਾਚੇ ਨੂੰ ਛੱਡ ਦੂੰਗੇ, ਤੂੰ ਆਪਣਾ ਪਨੀਰੀ ਵਾਲੀ ਸਾਈਡ ਇੱਧਰ ਡਿਪਾਰਟਮੈਂਟ ਚ ਆ ਜੀ ਸਾਡੇ ਕੋਲ।
ਆਓ ਚੱਲ ਕੋਈ ਨਾ, ਇੱਧਰ ਆ ਜਾ, ਕੋਈ ਗੱਲ ਨਹੀਂ,
ਹਾਂ, ਇੱਕ ਮਸ਼ੀਨ ਚਲਾਉਣੀ ਜਾਣੀ ਕੱਲ ਤੋਂ। ਅੱਜ ਜਿੰਨਾ ਨਿਬੜ ਕੇ ਨਿਬੜ ਗਿਆ, ਬੜਾ ਟਰੈਕਟਰ ਲਾ ਰੱਖਣਾ ਤੂੜੀ ਵਾਲੀ ਪਰ ਆਪਾਂ ਨੇ।
ਆ ਲਾ ਦੂੰਗੇ।
ਹਾਂ, ਛੋਟਾ ਛੱਡ ਦੇਣਾ, ਛੋਟਾ ਕੱਢ ਲੈਣਾ ਆਪਾਂ ਨੇ।
ਠੀਕ ਆ।
ਨਾਲੇ ਹੁਣ ਲੇਜ਼ਰ ਲੂਜ਼ਰ ਦਾ ਵੀ ਕਹਿੰਦੇ ਤਾਂ ਫੌਜੀ ਆਇਆ ਵਾ ਕਿੱਥੇ ਲੇਜ਼ਰ ਦਾ ਕੰਮ।
ਲੇਜ਼ਰ ਦਾ ਤਾਂ ਆਇਆ ਤਾਂ ਰੋਕਿਆ ਹਾਲੇ ਕੰਮ।
ਅੱਛਾ।
ਫਿਰ ਉਹ ਟਰੈਕਟਰ ਨਹੀਂ ਦੂਏ ਦਾ ਵੀ, ਉਹ ਵੀ ਪੀਟੀਓ ਦਾ ਵੀ ਹੋਇਆ ਵਾ ਹੁਣ।
ਹਾਂ
ਕੱਲ ਨੂੰ ਤਾਂ ਉਹ ਏਜੰਸੀ 'ਚ ਖੜਾ ਕੇ ਆਉਣਾ ਅਰਜਨ, ਉਹ ਏਜੰਸੀ 'ਚ ਖੜਾਉਣਾ ਕੱਲ ਨੂੰ, ਉਹਦਾ ਪੀਟੀਓ ਦਾ ਉਹ ਕੰਮ ਹੋਊਗਾ।
ਹਾਂ ਹਾਂ।
ਮਿੰਟ 'ਚ ਕੋਈ ਪਾਉਣਾ ਪੈਂਦਾ ਸਮਾਨ ਪਿੱਛੇ।
ਆਹੋ ਇੱਧਰ ਢੋ ਢੋ।
ਐਂ ਤਾਂ ਮੈਂ ਲੇਜ਼ਰ ਉਹਦੇ ਪਿੱਛੇ ਪਾ ਕੇ ਖੜਾਤਾ ਅਰਜਨ ਪਿੱਛੇ, ਐਂ ਤਾਂ ਫੇਰ ਕਿਵੇਂ ਫੇਰ ਨਹੀਂ ਜਾਣਾ ਵੀ ਹੁਣ ਥੋੜੇ ਟਾਈਮ ਤੱਕ ਫੇਰ। ਯਾਰ ਇੰਨੇ ਧੰਦੇ ਨਹੀਂ ਹੁੰਦੇ ਚਾਚਾ, ਭੱਜ ਨੱਠ ਥਲੀ ਖਾਸੀ ਹੋ ਜਾਂਦੀ ਆ।
ਹੂੰ। ਭੱਜਣਾ
ਨਾਲੇ ਕਿੰਨੇ ਬੰਦੇ ਆਪਾਂ ਕਰਦੇ
ਬੰਦੇ ਵੀ ਕਿੰਨੇ ਆ, ਟਰੈਕਟਰ ਵੀ ਕਿੰਨੇ ਆ, ਫੇਰ ਵੀ ਕੱਲ ਮੰਗ ਵਾਲੇ ਆ।
ਹੂੰ
ਫੇਰ ਹੁਣ ਜੱਸਾ ਤਾਂ ਇੱਧਰ ਢੋਂਦਾ ਹੁਣ ਸਾਲੀ ਤੂੜੀ।
ਆਪਣੇ ਇੱਥੇ ਆਹੀ ਮਸ਼ੀਨ ਤੋਂ।
ਹਾਂ, ਇਹ ਵੀ ਮਸ਼ੀਨ ਤੇ ਚੌਥੀ ਪੰਜਵੀਂ ਟਰਾਲੀ, ਪੰਜਵੀਂ ਟਰਾਲੀ ਲੱਗੀ ਹੋਈ।
ਹੂੰ ਅੱਛਾ, ਜੱਸਾ ਚਟਾਉਣ ਲੱਗਿਆ ਵਾ ਅੱਜ।
ਉਹ ਢੋਣ ਲੱਗਿਆ ਵਾ।
ਠੀਕ ਹੈ, ਕਿਹੜਾ ਸਟੈਂਡਰਡ ਆ ਉਹਦੇ ਕੋਲ?
ਸਟੈਂਡਰਡ ਆ।
ਹਾਂ, ਟਰਾਲੀ ਉਹ ਵੀ ਚਾਚਾ ਭਰ ਗਈ। ਗੋਗੀ ਗੇਅਰ ਕਿਹੜਾ ਲਾਈ ਫਿਰਦਾ ਅੱਜ? ਲੈ ਦੂਆ ਵੀ ਆ ਗਿਆ ਇੱਥੇ ਉਹ। ਇਹ ਤਾਂ ਦੇਖ ਹੋਇਆ ਵਾ ਵੀ ਵਧੀਆ ਹੋ ਗਿਆ ਹਨਾ,
ਨਾ ਲੇਜ਼ਰ ਵਧੀਆ ਹੋ ਗਿਆ, ਬਹਾਈ ਵੀ ਵਧੀਆ ਹੋਈ ਵੀ ਤੀ।
ਬਾਈ ਵੀ ਵਧੀਆ ਹੋਈ।
ਹੂੰ
ਕੱਲ ਨੂੰ ਆਪਾਂ ਨੇ ਨਾ ਹੁਣ ਐਂ ਕਰਨਾ, ਆਪਾਂ ਨੇ ਇੱਧਰੋਂ ਲੰਬਾ ਲੱਗਾਂਗੇ ਬੀਜਣ।
ਹੂੰ। ਅੱਛਾ, ਐ ਨੂੰ
ਹਾਂ, ਇੱਧਰ ਤੇ ਪਰਾਂ ਆਪਾਂ ਨੇ ਨਾ ਆਹ ਨਹੀਂ ਛੱਡਣਾ ਵਿੱਚ ਕੋਈ ਵੀ ਛੋਟੀ ਮੋਟੀ ਕੋਈ ਵੀ, ਹਾਂ ਛੋਟੀ ਮੋਟੀ ਕੋਈ ਵੀ ਦਿਖਦੀ ਹੈ ਨਾ, ਉਹ ਆਪਾਂ ਨੇ ਇਕੱਠੀ ਕਰਨੀ ਹੈ।
ਨਾ ਮੈਂ ਤਾਂ ਚੱਕੀ ਜਾਂਦਾ, ਕਈ ਬਹੁਤ ਚੱਕੇ ਆ।
ਇੱਥੇ ਤੇ ਆਪਾਂ ਲੰਬੀਆਂ ਪੱਟਾਂ ਪਾਵਾਂਗੇ ਪਰਾਂ ਨੂੰ, ਪੰਦਰਾਂ ਪੰਦਰਾਂ ਦੇ ਫਰਮੇ ਤੇ ਕਿਆਰੇ ਬਣਾਵਾਂਗੇ, ਠੀਕ ਹੈ ਨਾ।
ਹੂੰ ਹੂੰ
ਜਿੰਨੀ ਅੱਜ ਬੀਜੀ ਗਈ ਮੰਨ ਲਾ ਕੱਲ ਨੂੰ ਬੀਜ ਦੇਣੀ ਆਪਾਂ ਨੇ, ਜਿੰਨੀ ਆਪਾਂ ਨੇ ਬੀਜੀ ਗਈ ਉੱਥੇ ਵੱਟ ਪਾ ਕੇ ਉਹਦੇ 'ਚ ਪਾਣੀ ਛੱਡ ਦੇਣਾ ਪਿੱਛੇ, ਵੱਟਾਂ ਪਾ ਪਾ ਨਾ ਪਾਣੀ ਵੀ ਛੱਡੀ ਜਾਣਾ ਆਪਾਂ ਨੇ।
ਹੂੰ ਹੂੰ। ਠੀਕ ਆ।
ਲੇਜ਼ਰ ਤਸੱਲੀ ਨਾਲ ਹੋਇਆ, ਬਾਕੀ ਮਿੱਟੀ ਭੁਰਮਰੀ ਹੋ ਗਈ ਪੂਰੀ ਹੁਣ। ਜਾਣੀ ਜੇ ਆਪਾਂ ਕਹੀਏ ਭੁੱਬਲ ਹੈਗੀ ਆ ਇਹਦੇ ਵਿੱਚ ਵੀ ਭੁੱਬਲ ਹੈਗੀ ਆ।
ਹੂੰ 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 ਹੂੰ।
ਬਾਕੀ ਕੱਲ ਨੂੰ ਹੁਣ ਤਜਰਬੇਕਾਰ ਬੰਦੇ ਕਈ ਪਹੁੰਚਣੇ, ਸਾਰੀਆਂ ਗਲੀਆਂ ਖਾਸੀਆਂ।
ਵਿੱਚ ਬਹੁਤ ਚੁਗਣੀਆਂ ਪੈਣੀਆਂ ਆਪਾਂ ਨੂੰ।
ਹਾਂ ਨਹੀਂ ਆਏ ਨਹੀਂ, ਉਹ ਤਾਂ ਜਿਹੜੀ ਆਪਾਂ ਉੱਪਰ ਪਾਵਾਂਗੇ ਮਿੱਟੀ ਉੱਪਰ ਵੀ ਵੈਸੇ ਕੀ ਪਾਉਣੀ ਆ, ਤੋੜ ਵਾਲੀ ਚੱਕ ਲੈਣੀ ਆਪਾਂ ਨੇ, ਐ ਕਰਦੇ ਲਿਆ ਮੜ ਜਾ ਮੇਰੇ ਕੋਲ।
ਹੂੰ ਹੂੰ। ਆਹੀ ਚੱਕ ਲੈਣੀ ਆ, ਤਾਂ ਹੀ ਤਾਂ ਸਾਫ਼ ਕਰਦੇ ਆ।
ਹਾਂ ਹਾਂ, ਇਹ ਜਿਹੜੇ ਰੂਟਾਵੇਟਰ ਮਾਰਿਆ, ਇਹ ਚੱਜ ਮਾਰਨਾ ਹੁਣ
ਆਹ ਮਿਰਚਾਂ ਪੱਟ ਕੇ ਉਧਰ ਲਾਉਣੀਆਂ ਸ਼ਾਮ ਨੂੰ।
ਤੂੰ ਨਾ ਮੇਰੀ ਗੱਲ ਸੁਣ, ਆ ਜਿਹੜੀ ਆਇਆ ਨਾ ਖੰਡੀ ਖੰਡੀ ਜੀ, ਇਹਦਾ ਕਰ ਅੱਜ ਹੀਲਾ।
ਹੂੰ। ਇਹਦਾ ਤਾਂ ਹੁਣ ਕਰਨ ਲੱਗਿਆ ਮੈਂ।
ਹਾਂ, ਇਹਨੂੰ ਤੂੰ ਆਹ ਪੱਟ ਦੇ ਸਾਰਾ, ਆਹ ਹਰਾ ਹਰਾ ਜਿਹਾ ਮਾਲ ਜਿੰਨਾ ਵੀ ਹੈ, ਇਹ ਸ਼ਾਮ ਨੂੰ ਫੇਰਦੇ ਰੂਟਾਵੇਟਰ, ਫਿਰ ਸਵੇਰੇ ਆਪਾਂ ਨੇ ਕੀ ਕਰਨਾ, ਤਸਲੇ ਨਾਲ ਚੱਕ ਚੱਕ ਕੇ ਸੀਡਰ ਉਹ ਜਿਹੜੀ ਆਪਾਂ ਨੇ ਉੱਪਰ ਪਾ ਦਿਆ ਕਰਨੀ ਜਿਹੜੀ ਬੀਜ ਦੇ ਉੱਪਰ।
ਹੂੰ ਹੂੰ ਹੂੰ। ਆਹੀ ਕਬਾੜ ਜਿਹਾ ਪੱਟਣ ਲੱਗਿਆ ਮੈਂ।
ਹਾਂ ਹਾਂ, ਆਹ ਕਵਾੜ ਕਵਾੜ ਜਦੋਂ ਸਾਫ਼ ਕਰ ਲੈ ਇਹਨੂੰ, ਇਹੀ ਮਿੱਟੀ ਆਪਾਂ ਨੇ ਛਾਣ ਦੇਣੀ ਹੈ, ਬਹੁਤ ਵਧੀਆ ਭੁਰਜਣੀ ਹੈ ਇਹ।
ਨਾ ਨਾ,
ਰੂਟਾਵੇਟਰ ਦੋ ਤਿੰਨ ਵਾਰ ਵੱਜਿਆ ਬਾਈ ਤਾਂ ਸਾਲੀ ਚ ਡਲੀ ਰਹਿਣੀ ਹੋਣੀ ਕੋਈ।
ਕੁਛ ਨਹੀਂ ਰਹਿਣਾ ਇਹ ਇਹ ਭੁੱਬਲ ਬਣ ਜਾਣਾ।
ਹਾਂ, ਐਨ ਵਧੀਆ ਬਣ ਜਾਣਾ।
ਹੂੰ।
ਉਹ ਚਾਚਾ ਜੀ ਆਏ ਨਹੀਂ ਮੁੜ ਕੇ ਟਰਾਲੀ ਲੈ ਕੇ ਹਨਾ,
ਹਾਂ,
ਇਹਦੇ ਨੇ ਹੁਣ ਉਹ ਨੇਰੀ ਮਚਾ ਰੱਖਣੀ ਹੈ। ਇਹ ਟਰਾਲੀ ਪਿੰਡੇ ਜਾਣੀ ਆਉਣੀ ਹੈ ਮੈਨੂੰ ਲੱਗਦਾ ਇਹ।
ਆਓ ਪਿੰਡ ਜਾਣੀਆਂ ਹੋਣੀਆਂ ਆਪਣੇ ਹੀ।
ਹਾਂ, ਤੇ ਮੈਂ ਮਰ ਜਾ ਕੇ ਆਇਆ, ਇੱਕ ਚੱਕੀ ਦੀ ਵੀਡੀਓ ਜੀ ਬਣਾ ਲਿਆ ਮੈਂ, ਉਹਨਾਂ ਵੀਰ ਨੇ ਉਹ ਦੂਜਾ ਪ੍ਰੋਜੈਕਟ ਚਲਾਇਆ ਵਾ, ਜਿਵੇਂ ਤੂੜੀ ਵਾਲੀ ਮਸ਼ੀਨਾਂ ਚ ਨੂੰ ਮਿੱਟੀ ਘੱਟਾ ਜਾਂ ਵਿੱਚ ਨਹੀਂ ਨਿਕਲਦਾ ਹੁੰਦਾ ਕਣਕ ਦਾ, ਉਹ ਮਿੱਟੀ ਅਲੱਗ ਕੱਢ ਦਿੰਦੀ ਆ, ਦਾਣੇ ਅਲੱਗ ਕਰ ਦਿੰਦੇ ਸੇਰਾ ਸੇਰੀ।
ਹੂੰ। ਆਪਣੇ ਪਿੰਡ ਆ ਕਿ ਹੋਰ ਪਾਸੇ ਆ?
ਸੋ ਕਲਿੱਪ ਚ ਐਡ ਕਰਦਾ ਮੈਂ, ਰੀਲਾਂ ਤਾਂ ਬਣਾਉਣੀਆਂ ਨੇ, ਬਾਕੀ ਕਲਿੱਪ ਚ ਵੀ ਐਡ ਕਰੂੰਗਾ।
ਅੱਛਾ,
ਸੋ ਬਾਕੀ ਉਹ ਤੋਂ ਬਾਅਦ ਅੱਗੇ ਬਲੌਗ ਕੰਟੀਨਿਊ ਕਰਦੇ ਆਪਾਂ, ਠੀਕ ਹੈ।
ਠੀਕ।
ਕਹਿੰਦਾ ਭਰਾਵਾਂ ਵਿੱਚ ਫਿੱਕ ਨਾ ਪਵਾਈ ਮੇਰੇ ਮਾਲਕਾ, ਬੈਰੀ ਭਾਵੇਂ ਨਿਤ ਨਵਾਂ ਟੱਕਰੇ। ਸੋ ਪਹੁੰਚ ਚੁੱਕੇ ਹਾਂ ਜੀ ਸੇਰਾ ਸੇਰੀ ਮਨੀ ਵੀਰੇ ਕੋਲੇ। ਇੱਥੇ ਅੱਜ ਇੱਕ ਨਵਾਂ ਪ੍ਰੋਜੈਕਟ ਦਿਖਾਉਣਾ ਤੁਹਾਨੂੰ। ਉਹ ਪਿਆ ਚੱਕੀ, ਉਹ ਕਹਿ ਦਿੰਦੇ ਆਪਾਂ ਇਹਨੂੰ। ਇਹ ਉਹ ਵਾਲੀ ਚੱਕੀ ਨਹੀਂ ਜਿਹੜੀ ਆਟਾ ਪੀਣੇ ਵਾਲੀ ਹੁੰਦੀ ਹੈ, ਇਹ ਚੱਕੀ ਦੂਜੀ ਹੈ ਜਿਹੜੀ ਕਣਕ ਦੇ ਕਣਕ ਮਤਲਬ ਜਿਹੜੀ ਆਪਾਂ ਤੂੜੀ ਵਾਲੀ ਮਸ਼ੀਨ ਚ ਨੂੰ ਨਿਕਲਦੀ ਹੈ, ਉਹਦੇ ਵਿੱਚ ਮਿੱਟੀ ਦੀਆਂ ਡਲੀਆਂ ਹੁੰਦੀਆਂ ਨੇ ਖਾਸ ਕਰਕੇ ਬਹੁਤ। ਤਾਂ ਮਤਲਬ ਇਹਨੇ ਅਲੱਗ ਕਰਨੀ ਆ, ਉਹ ਮਿੱਟੀ ਅਲੱਗ ਛਾਣ ਦੇਣੀ ਹੈ ਤੇ ਕਣਕ ਹੈ ਜਿਹੜੀ ਅਲੱਗ ਕੱਢ ਦੇਣੀ ਹੈ। ਵੀ ਦੇਖ ਲਓ ਵੀ ਕਿੱਥੇ ਤੱਕ ਹਨਾ ਵੀ ਤਰੱਕੀ ਹੁੰਦੀ ਜਾਂਦੀ ਹੈ, ਵੀ ਜਮਾਂ ਹੀ ਮਿੱਟੀ ਵੀ ਹੋਵੇ, ਚਾਹੇ ਸੱਤਰ ਪਰਸੈਂਟ ਮਿੱਟੀ ਹੋਵੇ ਕਣਕ ਦੇ ਵਿੱਚ, ਤੇ ਇਹਨੇ ਉਹ ਵੀ ਵਿੱਚੋਂ ਛਾਣ ਕੇ ਅਲੱਗ ਕਰ ਦੇਣੀ ਹੈ। ਜਿਵੇਂ ਆਪਾਂ ਮਤਲਬ ਉਹਨੂੰ ਧੋ ਕੇ ਫਿਰ ਆਪਾਂ ਪਿਹਾ ਵੀ ਸਕਦੇ ਹਾਂ। ਪਿਛਲੀ ਵਾਰ ਮੈਂ ਕਰਿਆ ਵੀ ਇਹ ਟ੍ਰਾਇਲ, ਮੈਂ ਆਪਦੀ ਘਰ ਜੋਗੀ ਵੀ ਮੈਂ ਪਿਹਾਈ ਹੈ ਤੇ ਖਹਿੜਾ ਛੁੱਟ ਗਿਆ। ਕਹਿਣ ਦਾ ਭਾਵ ਵੀ ਜਿਵੇਂ ਮਤਲਬ ਪਹਿਲਾਂ ਨਿਖਾਰਦੇ ਤੇ ਆਪਾਂ ਪਾਣੀ ਚ ਨੂੰ ਹਨਾ ਕੱਢਦੇ ਤੇ ਕਣਕਾਂ, ਸੋ ਉਹ ਸਾਰਾ ਢਾਂਸ ਚੱਕਿਆ ਗਿਆ ਵੀ ਪਹਿਲਾਂ ਆਪਾਂ ਮਿੱਟੀ ਘੱਟੇ ਤੋਂ ਹੀ ਨਿਖ- ਨਿਖਾਰਦੇ ਹੁੰਦੇ ਤੇ ਹੁਣ ਤਾਂ ਚਲੋ ਪੀਣਾ ਪੂਣਾ ਕਰਾ ਲੈਂਦੇ ਆਪਾਂ, ਸੌ ਹੀਲੇ ਵਸੀਲੇ ਹੋ ਗਏ। ਹੋਰ ਮਨੀ ਵੀ ਠੀਕ ਹੈ?
ਠੀਕ ਹੈ ਵੀਰੇ, ਵਧੀਆ।
ਕਿੰਨੇ ਦਿਨ ਹੋ ਗਏ ਚੱਲਦੇ ਨੂੰ ਕੰਮ?
ਬਾਈ ਹੋ ਗਏ ਦਸ ਦਿਨ ਹੋ ਗਏ।
ਦਸ ਕੁ ਦਿਨ ਹੋ ਗਏ। ਇਹ ਸੀਜ਼ਨ ਤੋਂ ਬਾਅਦ ਹੀ ਚੱਲਦਾ ਹਨਾ ਕੰਮ ਇਹ, ਜਦ ਜ਼ਿਮੀਂਦਾਰ ਵਿਹਲੇ ਹੋ ਜਾਂਦੇ ਤੂੜੀ ਬਣਨ ਤੋਂ ਬਾਅਦ।
ਹਾਂਜੀ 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 ਤੂੜੀ ਤੂੜੀ ਬਣਨ ਤੋਂ ਬਾਅਦ।
ਕੀ ਸਿਸਟਮ ਹੁੰਦਾ ਇਹਦਾ, ਕੁਇੰਟਲਾਂ ਦਾ ਹੁੰਦਾ, ਕਿਵੇਂ ਹੁੰਦਾ?
ਕੁਆਂਟਲਾਂ ਦਾ ਹੁੰਦਾ ਬਾਈ।
ਵੀ ਮਤਲਬ ਮੈਂ ਮੰਨ ਲਓ ਟਰਾਲੀ ਭਰ ਲਿਆ ਪੂਰੀ ਥੈਲਿਆਂ ਨਾਲ, ਵਿੱਚ ਮਾਲ ਮਿੱਟੀ ਬਹੁਤ ਹੈ, ਕਿਵੇਂ ਤੁਸੀਂ ਉਹ ਕੁਇੰਟਲ ਚੁੱਕਣੇ ਜਾਂ ਕਣਕ ਦੇ?
ਹਾਂ। ਨਹੀਂ ਨਹੀਂ ਨਹੀਂ, ਜਦੋਂ ਜਿਹੜੀ ਹੁਣ ਬਾਅਦ ਚ ਸਾਫ਼ ਹੋ ਜੂਗੀ, ਥੈਲੇ ਚ ਪੈ ਗਈ, ਅਸੀਂ ਤਾਂ ਉਹ ਜੋਖਣੀ ਆ, ਉਹਦਾ ਹਿਸਾਬ ਹੁੰਦਾ।
ਹਾਂ, ਉਹ ਉਹਦਾ ਹਿਸਾਬ ਹੁੰਦਾ। ਉਹ ਕਿੰਨੇ ਕੁ ਦਾ ਹੁੰਦਾ ਜਣੀ ਉਹ ਆਈਡੀਆ?
ਉਹਦਾ ਅਸੀਂ ਚਾਰ ਸੌ ਰੁਪਏ ਕੁਆਂਟਲ ਦਾ ਲੈਂਦੇ ਆ ਬਾਅਦ ਚ ਸਾਫ਼ ਜਦੋਂ ਐਨ।
ਲੇਬਰ ਲੂਬਰ ਤੁਹਾਡੀ ਸਾਰੀ ਤੇ ਕੀ ਕੁਛ ਮਤਲਬ ਲੋਡਿੰਗ ਤਾਂ ਮੰਨ ਲਿਆ, ਉਹ ਤੋਂ ਬਾਅਦ ਪਹਿਲਾਂ ਪੱਖਾ ਲੱਗਣਾ,
ਹਾਂ, ਸਾਰਾ ਕੁਝ ਸਾਡਾ, ਲੋਡਿੰਗ ਲੋਡਿੰਗ ਤਾਰਨੀ ਤੋਰਨੀ ਸਾਰਾ ਸਾਡਾ। ਪਹਿਲਾਂ ਪੱਖਾ ਲੱਗੂਗਾ ਏਦਾਂ ਜਿਵੇਂ ਲੱਗ ਰਿਹਾ ਹੁਣ, ਫਿਰ ਹਾਂ ਇਹ ਚੋਂ ਨਿਕਲ ਜੂਗਾ ਸਾਰਾ ਮੋਟਾ ਮੋਟਾ ਲੋਹਾ ਲੂਹਾ ਨਿਕਲ ਜੂਗਾ।
ਕਿਣਕੀ ਕੁਣਕੀ ਜਾਂ ਆਪਣਾ ਹੋਰ ਮਾਲ ਨਿਕਲ ਜਾਣਾ।
ਫਿਰ ਉਹ ਤੋਂ ਬਾਅਦ ਇਹ ਮਸ਼ੀਨ ਕਰੂਗੀ ਸਾਫ਼।
ਹਾਂ, ਅੱਛਾ, ਫਿਰ ਆਹ ਮਸ਼ੀਨ ਨੇ ਸਾਫ਼ ਕਰਨੀ ਹੈ ਪੂਰੀ।
ਹਾਂ, ਚਲਾ ਦੇ ਉਹ ਵੀ।
ਹਾਂ, ਚਲਾ ਦੇ ਵੀਰੇ, ਚਲਾ ਦੇ।
ਫਿਰ ਇਹਦੇ ਵਿੱਚੋਂ ਸਾਰੀ ਮਿੱਟੀ ਦਾ ਪਾਊਡਰ ਬਣਾ
ਤੇਰਾ contact number Mani, contact number ਬੋਲ ਆਪਣਾ ਇੱਕ ਵਾਰ ਫਿਰ।
ਕੰਟੈਕਟ ਵੀਰੇ ਨੱਬੇ ਦੋ ਸੌ ਤੇਤੀ ਸੱਠ ਜ਼ੀਰੋ ਜ਼ੀਰੋ ਅੱਠ।
ਹੂੰ ਸੱਠ ਜ਼ੀਰੋ ਜ਼ੀਰੋ ਅੱਠ, ਸੇਰਾ ਪਿੰਡ ਹੈ ਨਾ?
ਹਾਂਜੀ, ਪਿੰਡ ਸੇਰਾ, ਜ਼ਿਲ੍ਹਾ ਪਟਿਆਲਾ।
ਕੋਈ ਹੋਰ ਨੇੜੇ ਤੇੜੇ ਲੋਕੇਸ਼ਨ ਕੋਈ?
ਬਸ ਲੋਕੇਸ਼ਨ ਸਤਸੰਗ ਘਰ ਨੇੜੇ ਆਪਣੇ।
ਸੱਤ ਸੱਤ ਘਰਾਂ ਨੇੜੇ। ਹਾਂ, ਮੋਟਰ ਤੇ ਹੀ ਲਾਇਆ ਵਾ ਪ੍ਰੋਜੈਕਟ ਬਈ।
ਹਾਂ, ਬਿਆਸ ਵਾਲਿਆਂ ਦਾ।
ਆਹ ਮਸ਼ੀਨ ਆਹ ਦੇਖੋ ਚੱਲ ਗਈ ਦੂਜੀ। ਆ ਇੱਧਰ ਕਣਕ ਲੱਗ ਕੇ ਮਿੱਟੀ ਕਿੱਧਰ ਜਾ ਰਹੀ ਆ?
ਕੀ ਥੱਲੇ ਸਾਰਾ ਪਾਊਡਰ
ਅੱਛਾ, ਪਾਊਡਰ ਬਣਾ ਕੇ ਉਹ ਕੱਢ ਦੇਣੀ ਆ ਮਨੀ ਹੈ ਨਾ ਬਾਹਰ ਇਹ।
ਪੂਰੀ ਇੱਕ ਵਾਰੀ ਬਣਾਉਣਾ ਕਰ।
ਹਾਂ, ਇੱਕ ਵਾਰ 'ਚ ਬਣ ਗਈ ਗੱਲ, ਇੱਕ ਵਾਰ 'ਚ ਬਣੀ ਜਾਂਦੀ ਆ।
ਹਾਂ ਜੀ, ਇੱਕ ਵਾਰ ਚ।
ਦੋ ਦੋ ਦੂਰਾ ਕੋਡ ਵੀ ਮਾਰਨਾ ਪੈਂਦਾ ਕਿ ਇੱਕ ਵਾਰ 'ਚ?
ਦੂਰਾ ਜਿਹੜੀ ਜ਼ਿਆਦਾ ਮਿੱਟੀ ਹੁੰਦੀ ਹੈ ਕਿਸੇ ਚ ਟਾਮੀ ਟਾਮੀ, ਉਹ ਚ ਫਿਰ ਦੋ ਵਾਰ ਕਰਨੀ ਪੈਂਦੀ ਹੈ।
ਅੱਛਾ, ਉਹ 'ਚ ਕਰਨੀ ਪੈਂਦੀ ਆ।
ਵੈਸੇ ਤਾਂ ਇੱਕ ਵਾਰ ਦੀ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਆਹ ਮਟੀਰੀਅਲ ਇੱਧਰ ਭੁੱਬਲ ਜੀ ਇਹ ਵੀ ਬਾਹਰ ਨਿਕਲੀ ਜਾਂਦੀ ਆ। ਤੇ ਮੈਂ ਹਲੇ ਹੱਥ ਦਾ ਮੈਂ ਜੀਰ ਮਸ਼ੀਨ ਵਾ ਉਹਦੇ ਵਾਸਤੇ ਲੈਣਾ, ਜੀਰੀ ਵਾਸਤੇ। ਕਹਿੰਦਾ ਵੀ ਗੁੱਲੀ ਡੰਡਾ ਬਹੁਤ ਆਉਂਦਾ, ਵੀ ਗੁੱਲੀ ਡੰਡਾ ਹੀ ਗੁੱਲੀ ਡੰਡਾ ਕਰ ਦੇਣਾ ਨੇ ਭੁੱਬਲ ਨੇ, ਇਹ ਵੀ ਧਿਆਨ ਰੱਖਣਾ ਪੈਂਦਾ। ਤੇ ਬਾਕੀ ਵੀਰ ਹੋਣੀ ਬੈਠੇ ਆ ਚਰਨਾਥਲ ਪਿੰਡ ਤੋਂ। ਤਕਰੀਬਨ ਕਿੰਨੇ ਕਿੰਨੇ ਸਾਲ ਹੋ ਗਏ ਵੀਰ ਨੂੰ ਮਨੀ ਆਉਂਦੇ ਨੂੰ?
ਬਾਈ ਨੂੰ ਹੋ ਗਏ ਪੰਜ ਛੇ ਸਾਲ।
ਪੰਜ ਛੇ ਸਾਲ ਹੋ ਗਏ ਨਾ। ਆਜੋ ਵੀਰ ਤੋਂ ਵੀ ਪੁੱਛਦੇ ਆਪਾਂ। ਹਾਂ ਹਾਂ ਹਾਂ, ਹੋਰ ਜੀ ਬਾਈ ਜੀ, ਠੀਕ ਠਾਕ ਹੋ? ਕਿੰਨੇ ਸਾਲ ਹੋ ਗਏ ਜੀ?
ਵੀਰੇ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ ਹਾਂ, ਬਹੁਤ ਵਧੀਆ।
ਠੀਕ ਨਿਕਲਦਾ ਮਾਲ ਮੂਲ? ਕੋਈ ਇਹਦਾ ਨੁਕਸਾਨ ਕੋਈ?
ਨਹੀਂ ਵੀਰੇ, ਕੋਈ ਨੁਕਸਾਨ ਨਹੀਂ।
ਚਲੋ ਆਪਾਂ ਇੱਕ ਮੋਟਾ ਮੋਟਾ ਆਪਾਂ ਸੋਚ ਲੈਂਦੇ ਆ ਵੀ ਚਲੋ ਜੇ ਇਹ ਕਣਕ ਕਢਾ ਲਈ ਵੀ ਆਪਾਂ ਡੰਗਰਾਂ ਜੋਗੀ ਪਿਹਾ ਲੈਂਦੇ ਆ ਨਾ, ਕੋਈ ਨੁਕਸਾਨ ਤਾਂ ਨਹੀਂ ਖੈਰ ਕਰੇ, ਮਿੱਟੀ ਘੱਟਾ ਕੁਝ ਵੀ ਨਹੀਂ ਹੈ ਨਾ, ਨਵੀਂ ਵਾਂਗ ਹੋ ਜਾਂਦੀ ਹੈ ਨਾ।
ਹਾਂ ਹਾਂ, ਨਹੀਂ ਨਹੀਂ ਵੀਰੇ, ਕੋਈ ਨੁਕਸਾਨ ਨਹੀਂ। ਨਾ ਨਾ, ਕੁਛ ਵੀ ਨੁਕਸਾਨ। ਜੇ ਆਪਾਂ ਧੋਣੀ ਵੀ ਆ, ਧੋ ਵੀ ਸਕਦੇ ਹਾਂ।
ਹੂੰ ਜਾਣੀ ਉਹ ਖੱਜਲ ਖੁਆਰੀ ਘਟ ਗਈ ਜੇ ਆਪਾਂ ਦੇਖੀਏ।
ਜੇ ਇੱਕ ਨੇ ਪਾਣਾ, ਅਸੀਂ ਤਾਂ ਇੱਕ ਨੇ ਪਾ ਦੇਣੇ ਆ ਦਾਣਾ। ਹਾਂ ਹਾਂ, ਬਹੁਤ ਘੱਟ ਆ ਵੀਰੇ।
ਪਹਿਲਾਂ ਨਹੀਂ ਟਾਪਿਆਂ 'ਚ ਧੋਣੀ ਪੈਂਦੀ ਸੀ, ਮਿੱਟੀ ਘੱਟਾ ਕੱਢਣਾ ਪੈਂਦਾ ਤਾਂ ਹਨਾ, ਉਹ ਚੀਜ਼ ਤੋਂ ਫਾਇਦਾ ਹੋ ਗਿਆ।
ਹਾਂ ਹਾਂ, ਹਾਂਜੀ ਹਾਂ ਵੀਰੇ, ਹਾਂ। ਹਾਂਜੀ ਹਾਂ।
ਸੋ ਹਾਂ ਜੀ, ਬਾਕੀ ਆ ਇੱਧਰ ਭੁੱਬਲ ਪਈ ਆ, ਇਹ ਸਾਰੀ ਆਪਣੀ ਖੇਤਾਂ 'ਚ ਮਿਕਸ ਹੋ ਜਾਣੀ, ਨਹੀਂ ਵੀਰ ਨੇ ਚੱਕ ਕੇ ਸਾਈਡ ਕਰ ਦੇਣੀ ਹੈ। ਗੁੱਲੀ ਡੰਡਾ ਆਉਂਦਾ ਥੋੜਾ ਬਹੁਤਾ ਇਹਦੇ 'ਚ। ਤੇ ਠੀਕ ਹੈ ਜੀ, ਬਾਕੀ ਆਪਣਾ ਕੰਟੈਕਟ ਕਰਿਓ ਜਰੂਰ। ਮਨੀ ਵੀਰ ਨੇ ਬਹੁਤ ਸੋਹਣਾ ਕੰਮ ਕਰਦਾ ਇਹ ਸੀਜ਼ਨ ਤੋਂ ਸਾਰਾ, ਜਣੀ ਮਤਲਬ ਜਦ ਜੀਰੀਆਂ ਨੇ ਖੜ ਦਿੰਦੀਆਂ ਫੇਰ ਕੰਮ ਸ਼ੁਰੂ ਕਰਦਾ ਵੀਰ। ਉਹਨਾਂ ਦੀ ਵੀਡੀਓ ਦੇਖ ਕੇ ਬਹੁਤ ਜਣਿਆਂ ਨੇ ਜਿਹੜੇ ਦਾਣੇ ਵਾਲੇ, ਮੈਂ ਬਹੁਤ ਜਣਿਆਂ ਨੇ ਦਾਣੇ ਵਾਲੇ ਟਾਪੇ ਵੀ ਲਾ ਲਏ ਤੇ ਪਿਛਲੀ ਵਾਰ। ਨਹੀਂ ਅਗਲਾ ਕਹਿੰਦਾ ਵੀ ਛੱਡ ਕੀ ਨਿਕਲਣਾ ਵੀ ਕਾਹਨੂੰ,
ਨਹੀਂ ਨਹੀਂ, ਇਹ ਤਾਂ ਪੂਰੀ ਨਿਕਲਦੀ ਆ, ਪੂਰੀ ਸਾਫ਼ ਹੋ ਜਾਂਦੀ।
ਪੂਰੀ ਸਾਫ਼ ਹੋ ਜਾਂਦੀ ਹੈ ਨਾਲੇ ਹਨਾ, ਪੂਰਾ ਪੂਰਾ ਕੰਮ ਆਉਂਦਾ।
ਡੰਗਰਾਂ ਡੁੰਗਰਾਂ ਵਾਸਤੇ ਤਾਂ ਪੂਰਾ ਕੰਮ ਆਊਗੀ।
ਹਾਂ ਵਧੀਆ ਹੋ ਗਿਆ। ਮੌਸਮ ਖਰਾਬ
ਲਾਉਣਾ ਪਹਿਲਾਂ ਝਾੜੋ ਇਹਨੂੰ, ਕੁੰਡੀਆਂ ਵਿੱਚੇ ਪਈਆਂ ਨੇ।
ਚਾਚਾ, ਰੱਬ ਨਹੀਂ ਦਿੰਦਾ ਬਈ ਸੱਚੀ ਕੁਝ ਕਰਨ ਨਾ, ਇਹਨੇ ਪਨੀਰੀ ਬੀਜਣ ਦੇਣੀ ਐ ਐਤਕੀ।
ਹੈਂ,
ਹੂੰ ਵੈਸੇ ਹਵਾ ਬੜੀ ਘੈਂਟ ਚੱਲਦੀ ਚਾਚਾ, ਹੈ ਨੀਂਦ ਵਾਲੀ ਹਵਾ, ਪੂਰੀ ਨੀਂਦ ਵਾਲੀ ਹਵਾ, ਹਵਾ ਵਾਕਈ ਬੜੀ ਘੈਂਟ ਆ।
ਹਵਾ ਦਾ ਘੈਂਟ ਆ, ਨੀਂਦ ਵਾਲੀ ਹਵਾ।
ਦੇਖ ਲਓ ਆ ਜਾਲਾ ਜਿਹਾ ਤੁਸੀਂ ਹਿਲਦਾ ਦੇਖ ਲਿਆ ਹੁਣ। ਅੱਜ ਆਹ ਮੂਹਰੇ ਤੇ ਏਅਰ ਕਲੀਨਰ ਦਾ ਕੱਢ ਲਓ ਸੀਸਾ ਜਿਹਾ। ਮਸ਼ੀਨ ਦੀ ਵੀ ਅੱਜ ਤਾਂ ਹਾਲਤ ਖਰਾਬ ਹੋ ਗਈ। ਬਸ ਰੋਕੋ ਯਾਰ, ਕੱਲ ਕੁੱਲ ਨੂੰ ਦੇਖੀ ਆਪਾਂ ਪਨੀਰੀ ਦੀ ਤਿਆਰੀ ਕਰੀਏ ਫਿਰ। ਪਨੀਰੀ ਵੀ ਲੇਟ ਹੁੰਦੀ ਜਾਂਦੀ ਆਪਣੀ, ਦਿਨ ਵੀ ਕੁਛ ਨਹੀਂ ਰਹੇ ਚਾਚਾ ਐਤਕੀ ਤਾਂ ਰੱਬ ਨੇ ਤਾਂ ਆਹੀ ਖੜਦੂ ਮਜਾ ਵੱਢ ਕੇ ਰੱਖਣਾ ਬਾਈ।
ਚੱਲ ਉਹਦੀ
ਇੰਨਾ ਨਾ ਫੇਰ ਸੋਪ ਲੈ ਤਾਂ ਫਿਰ ਗੰਦਾ ਜੀ ਕਰਦਾ, ਹੋਰ ਰਹਿਣ ਦੇ ਕਿ ਤੂੰ ਹਵਾ ਵੱਜ ਕੇ ਸਾਫ਼ ਹੋ ਜਾਣਾ ਇਹਨੇ।
ਇਹਦੀ ਇਹਦੀ ਰਜ਼ਾ ਦੇ ਵਿੱਚ ਰਹਿਣਾ ਪੈਣਾ ਰੱਬ ਦੀ ਚ।
ਹੂੰ ਆਹ ਟਰੈਕਟਰ ਕੱਢ ਲੈਣਾ ਕੱਲ ਨੂੰ, ਕੱਲ ਨੂੰ ਆਉਣਾ ਲੇਜ਼ਰ ਕਰਾ ਨਵਾਂ ਕੱਲ ਨੂੰ।
ਅੱਛਾ ਬੱਬੂ, ਉੱਪਰ ਤੇ ਮਾਰ ਪੁੱਤ ਪਹਿਲਾਂ ਝੰਡੀ ਆਹ ਮਾਰ ਝੰਡੀ ਲੀਵਰ ਲਾਈ ਆ।
ਹਾਂ ਦੇਖ ਲਓ ਵੀ ਆਹ ਸਿਫਤ ਆ, ਪੂਰੀ ਮਸ਼ੀਨਰੀ ਸਾਫ਼ ਕਰਕੇ ਘਰ ਨੂੰ ਲਿਆਣੀ ਹੈ। ਆਈ ਨਹੀਂ ਆ ਫਿਰ ਚਾਚਾ, ਆਇਆ ਫਿਰ ਸਾਲਾ ਘਰੇ ਗੰਦ ਜਾ ਨਹੀਂ ਪੈਂਦਾ ਕਿ ਨਹੀਂ।
ਘਰਾਂ ਗੰਦ ਪੈ ਜਾਂਦਾ ਯਾਰ।
ਹੂੰ
ਜੇ ਆਪਾਂ ਇਹਨੂੰ ਸਾਫ਼ ਰੱਖੂਗੇ ਤਾਂ ਹੀ ਆਪਾਂ ਸਾਫ਼ ਰਹੂਗੇ।
ਤਾਂ ਹੀ ਆਪਾਂ ਸਾਫ਼ ਰਹੂੰਗੇ, ਨਹੀਂ ਆਪਾਂ ਵੀ ਲਿਬੜੇ ਤਿਬੜੇ ਜੀ ਰਹਾਂਗੇ।
ਨਹੀਂ ਦੇਖ ਲਾ, ਕਈ ਡਰਾਈਵਰਾਂ ਦੇ ਭੈਣ ਚੋ ਗਿੱਡ ਨਹੀਂ ਨਿਕਲਦੀ ਹੈਗੀ ਅੱਖਾਂ ਚੋਂ। ਹਾਂ,
ਉੱਥੇ ਤਾਂ ਆਹ ਮ- ਮੰਗਾ ਕਿਹਦੀ ਟਰਾਲੀ ਚ- ਚਲਾਉਂਦਾ ਟਰੈਕਟਰ ਭਰਦੇ ਨਾ।
ਉਹ ਪੱਟੀ ਵਾਲਾ
ਹਾਂ ਸਹੀ ਗੱਲ ਹੈ ਚਾਚਾ ਤੇਰੀ, ਸਹੀ ਗੱਲ ਹੈ।
ਹੈਂ। ਹਾਂ, ਦੇਖਿਆ ਹਾਲ ਡਰਾਈਵਰਾਂ ਦੇ।
ਹਾਂ
ਟੱਪਰ ਤੇ ਗੇਰ ਲਿਆ ਮਾਲ,
ਆ ਮਾਲ ਗੇਲ ਚਾਚਾ, ਦੇਖ ਉਰੇ ਇੱਥੇ ਬਹੁਤ ਪਤਾ ਨਹੀਂ ਡੱਕੇ ਜੇ ਕਿਹੜੇ ਹਿਸਾਬ ਨਾਲ ਖੜਦੇ ਆ ਸਾਲੇ ਉਰੇ ਹਨਾ।
ਐਂ ਖੜਾਉਂਦੀ ਹੈਗਾ ਫਿਰ।
ਆ ਉਰੇ ਦੇਖ ਕਿਵੇਂ ਰੋਜ਼ ਇੱਥੇ ਭਰਿਆ ਵਾ ਹੁੰਦਾ ਪੂਰਾ ਫੁੱਲ ਮਾਲ। ਆ ਤਾਂ ਵਿੱਚ ਨੂੰ ਕੱਢਦੀ ਚੱਲ।
ਕਿੱਥੇ ਦੂਆ ਧੋਬੜਾ?
ਗੋਗੀ ਤਾਂ ਉੱਥੇ ਟਰੈਕਟਰ ਤੇ ਆ, ਉਹਨੂੰ ਕਰ ਲਿਆ ਤਾਂ ਸਾਫ਼।
ਚਲੋ ਠੀਕ ਹੈ ਜੀ, ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਬਾਕੀ ਮਿਲਦੇ ਆ ਠੀਕ ਹੈ ਕੱਲ ਨੂੰ।
ਹੈਂ, ਹਾਂ ਕੱਲ ਨੂੰ
ਆ ਕੱਢਦੇ ਆ ਮਾਰੀ ਇਕੱਠਾ ਜਿਹਾ।
ਚੱਲਦੇ ਘਰ ਨੂੰ, ਹਨੇਰਾ ਹੋ ਗਿਆ ਬਹੁਤ। ਸੋ ਕੁਛ ਨਹੀਂ, ਹੁਣ ਤਾਂ ਤੂੜੀ ਤਾੜੀਆਂ 'ਚ ਹੈ ਕੁਛ ਨਹੀਂ, ਸਾਲਾ ਬੇਕਾਰ ਕੰਮ ਆ। ਆਪਣੀ ਵੀ ਤੂੜੀ ਬਣਾਉਣ ਨੂੰ ਜੀ ਨਹੀਂ ਕਰ ਰਿਹਾ ਐਤਕੀ ਤਾਂ, ਆਪਣੀ ਵੀ ਮਤਲਬ ਐਂ ਹੋਇਆ ਪਿਆ ਵੀ ਯਾਰ ਵੀ ਛੱਡ ਪਰੇ ਯਾਰ, ਰੇਟ ਤਾਂ ਹੈ ਨਹੀਂ ਵੀ ਕੀ ਲੋੜ ਹੈ, ਪਰ ਕਰੇ ਕੀ ਹੁਣ, ਖੇਤ ਖਾਲੀ ਵੀ ਨਹੀਂ ਛੱਡ ਹੁੰਦੇ ਇਦਾਂ। ਸੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।